Hello friends, welcome back to my channel. ਅੱਜ ਦੀ ਵੀਡੀਓ 'ਚ ਆਪਾਂ ਪੱਤਰ ਕਰਾਂਗੇ, ਉਸ ਦੇ ਫਾਰਮੈਟ ਕਰਾਂਗੇ ਤੇ ਦੇਖਾਂਗੇ ਫਾਰਮੈਟ ਦੇ ਵਿੱਚ ਕਿੱਥੇ ਕਿੱਥੇ ਲਾਈਨ ਸਕਿਪ ਕਰਨੀ ਹੈ ਜਾਂ ਕਿਵੇਂ ਕਿਵੇਂ ਇਹਦਾ ਫਾਰਮੈਟ ਹੈ। ਤੇ ਪੱਤਰ ਸਾਡੇ ਤਿੰਨ ਤਰ੍ਹਾਂ ਦੇ ਹੁੰਦੇ ਨੇ। ਪਹਿਲਾਂ ਤਾਂ Nijhi patrਅ ਹੈ, ਦੂਜਾ ਦਫ਼ਤਰੀ ਪੱਤਰ। ਦਫ਼ਤਰੀ ਪੱਤਰ ਦੇ ਵਿੱਚ ਸਰਕਾਰੀ ਪੱਤਰ ਵੀ ਆਉਂਦੇ ਨੇ ਤੇ ਗੈਰ ਸਰਕਾਰੀ ਪੱਤਰ ਵੀ ਆਉਂਦੇ ਨੇ। ਉਸ ਤੋਂ ਬਾਅਦ ਤੀਜੀ ਟਾਈਪ ਹੈ ਵਪਾਰਕ ਪੱਤਰ। ਪਹਿਲਾਂ ਆਪਾਂ Nijhi patrਅ ਕਰਾਂਗੇ। ਪਹਿਲਾ ਸਾਡਾ Nijhi patrਅ ਹੈ ਕਿ ਤੁਹਾਡੇ ਚਾਚਾ ਜੀ ਨੇ ਤੁਹਾਡੇ ਜਨਮ ਦਿਨ ਤੇ ਕੋਈ ਤੋਹਫਾ ਭੇਜਿਆ ਹੈ, ਇਸ ਪੱਤਰ ਰਾਹੀਂ ਉਹਨਾਂ ਦਾ ਧੰਨਵਾਦ ਕਰੋ। ਸਾਨੂੰ ਇਹ ਦਿੱਤਾ ਹੋਇਆ ਕਿ ਆਪਾਂ ਨੇ ਐਵੇਂ ਐਵੇਂ ਪੱਤਰ ਲਿਖਣਾ ਹੈ। ਆਪਾਂ ਨੇ ਫਾਰਮੈਟ 'ਚ ਕੀ ਕਰਨਾ ਹੈ? ਪਹਿਲਾਂ ਤਾਂ ਆਪਾਂ ਨੇ ਪ੍ਰੀਖਿਆ ਭਵਨ ਲਿਖਣਾ ਹੈ, ਉਸ ਤੋਂ ਬਾਅਦ ਕੌਮਾ, ਫਿਰ ਊੜਾ ਆੜਾ ਈੜੀ ਕੇਂਦਰ ਲਿਖਣਾ ਹੈ, ਫਿਰ ਫੇਰ ਕੌਮਾ, ਕੱਖਾ ਖੱਖਾ ਗੱਗਾ ਸ਼ਹਿਰ, ਫਿਰ ਆਪਾਂ ਨੇ ਲਾਈਨ ਖਿੱਚ ਦੇਣੀ ਹੈ, ਫਿਰ ਆਪਾਂ ਨੇ ਡੇਟ ਲਿਖਣੀ ਹੈ। ਉਸ ਤੋਂ ਬਾਅਦ ਆਪਾਂ ਨੇ ਲੈਫਟ ਸਾਈਡ ਤੇ ਸਤਿਕਾਰਯੋਗ ਚਾਚਾ ਜੀ, ਕੌਮਾ, ਫਿਰ ਸਤਿ ਸ਼੍ਰੀ ਅਕਾਲ, ਫਿਰ ਆਪਾਂ ਨੇ ਡੰਡੀ ਖਿੱਚ ਦੇਣੀ ਹੈ। ਉਸ ਤੋਂ ਬਾਅਦ ਆਪਾਂ ਆਪਣਾ ਪੱਤਰ ਜਿਹੜਾ ਹੈ ਉਹ ਸ਼ੁਰੂ ਕਰਾਂਗੇ। ਕੱਲ੍ਹ ਮੇਰਾ ਜਨਮ ਦਿਨ ਸੀ। ਇਸ ਸੰਬੰਧ ਵਿੱਚ ਅਸੀਂ ਘਰ ਵਿੱਚ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ। ਸਾਰੇ ਮਹਿਮਾਨ, ਦੋਸਤ ਮਿੱਤਰ ਪਹੁੰਚ ਚੁੱਕੇ ਸਨ। ਕੱਲ੍ਹ ਉਸ ਸਮੇਂ ਬਾਹਰ ਡਾਕੀਆ ਆਇਆ ਤੇ ਉਸਨੇ ਇੱਕ ਪੈਕਟ ਮੇਰੇ ਪਿਤਾ ਜੀ ਦੇ ਹੱਥ ਫੜਾਇਆ। ਉਸ ਉੱਤੇ ਮੇਰਾ ਨਾਂ ਲਿਖਿਆ ਹੋਇਆ ਸੀ ਤੇ ਪਿਤਾ ਜੀ ਨੇ ਦੱਸਿਆ ਕਿ ਇਹ ਪੈਕੇਟ ਤੇਰੇ ਚਾਚਾ ਜੀ ਨੇ ਦਿੱਲੀ ਤੋਂ ਭੇਜਿਆ ਹੈ। ਮੈਂ ਹੈਰਾਨ ਤੇ ਖੁਸ਼ ਸੀ ਕਿ ਮੇਰਾ ਜਨਮ ਦਿਨ ਦਾ ਕੇਕ ਕੱਟਣ ਤੋਂ ਪਹਿਲਾਂ ਆਪ ਜੀ ਦਾ ਤੋਹਫਾ ਹੀ ਮੈਨੂੰ ਮਿਲਿਆ ਸੀ। ਆਪ ਜੀ ਨੇ ਮੇਰੇ ਜਨਮ ਦਿਨ ਦੇ ਉੱਤੇ ਤੋਹਫੇ ਦੇ ਤੌਰ ਤੇ ਇੱਕ ਗੁੱਟ ਘੜੀ ਭੇਜੀ ਹੈ। ਮੈਨੂੰ ਆਪ ਜੀ ਵੱਲੋਂ ਭੇਜੀ ਹੋਈ ਇਸ ਵਡਮੁੱਲੇ ਤੋਹਫੇ ਦੀ ਤਾਰੀਫ ਕਰਨ ਲਈ ਸ਼ਬਦ ਨਹੀਂ ਲੱਭ ਰਹੇ। ਮੈਨੂੰ ਘੜੀ ਦੀ ਜ਼ਰੂਰਤ ਵੀ ਬਹੁਤ ਜ਼ਿਆਦਾ ਸੀ। ਮੇਰੇ ਇਮਤਿਹਾਨ ਨਜ਼ਦੀਕ ਆ ਰਹੇ ਸਨ। ਮੇਰੇ ਕੋਲ ਟਾਈਮ ਦੇਖਣ ਲਈ ਘੜੀ ਨਹੀਂ ਸੀ। ਉਂਝ ਤਾਂ ਘਰ ਵਿੱਚ ਬਹੁਤ ਸਾਰੀਆਂ ਘੜੀਆਂ ਹਨ, ਪਰ ਜੋ ਚੀਜ਼ ਆਪਣੀ ਹੁੰਦੀ ਹੈ ਉਸ ਦਾ ਮਜ਼ਾ ਹੀ ਕੁਝ ਹੋਰ ਹੁੰਦਾ ਹੈ। ਘੜੀ ਨਾਲ ਵਿਅਕਤੀ ਨੂੰ ਸਮੇਂ ਦੀ ਕਦਰ ਕਰਨੀ ਆ ਜਾਂਦੀ ਹੈ। ਘੜੀ ਦੀ ਨਿਰੰਤਰਤਾ ਤੋਂ ਅਸੀਂ ਇਹ ਸਬਕ ਲੈ ਸਕਦੇ ਹਾਂ ਕਿ ਸਾਨੂੰ ਵੀ ਆਪਣੀ ਮੰਜ਼ਿਲ ਪਾਉਣ ਲਈ ਨਿਰੰਤਰ ਗਤੀਸ਼ੀਲ ਰਹਿਣਾ ਚਾਹੀਦਾ ਹੈ। ਮੇਰੀਆਂ ਸਾਰੀਆਂ ਸਹੇਲੀਆਂ ਨੇ ਆਪ ਜੀ ਵੱਲੋਂ ਭੇਜੀ ਗਈ ਗੁੱਟ ਘੜੀ ਵੇਖੀ ਤਾਂ ਉਹ ਹੈਰਾਨ ਰਹਿ ਗਈਆਂ। ਉਹਨਾਂ ਸਾਰੀਆਂ ਨੇ ਹੀ ਬੜੀਆਂ ਸਿਫਤਾਂ ਕੀਤੀਆਂ। ਉਂਝ ਭਾਵੇਂ ਸਾਰਿਆਂ ਨੇ ਹੀ ਕੋਈ ਨਾ ਕੋਈ ਤੋਹਫਾ ਦਿੱਤਾ ਹੈ, ਪਰ ਜੋ ਇਹ ਤੋਹਫਾ ਹੈ, ਇਸ ਦਾ ਮੁਕਾਬਲਾ ਕਿਸੇ ਨਾਲ ਨਹੀਂ ਕੀਤਾ ਜਾ ਸਕਦਾ। ਇਹ ਤੋਹਫਾ ਵੀ ਹੈ, ਲੋੜ ਪੂਰੀ ਕਰਨ ਦਾ ਸਾਧਨ ਵੀ, ਪਿਆਰ ਵੀ, ਯਾਦ ਦੀ ਯਾਦ ਵੀ ਤੇ ਆਪਣਾਪਨ ਵੀ ਹੈ। ਮੈਂ ਆਪ ਜੀ ਦਾ ਇਹ ਤੋਹਫਾ ਭੇਜਣ ਤੇ ਵਾਰ-ਵਾਰ ਧੰਨਵਾਦ ਕਰਦੀ ਹਾਂ, ਪਰ ਆਪ ਜਲਦੀ ਆਓਗੇ ਤਾਂ ਉਹ ਵੀ ਇੱਕ ਤੋਹਫਾ ਹੀ ਹੋਵੇਗਾ। ਚਾਚਾ ਜੀ ਨੂੰ ਵੀ ਸਤਿ ਸ਼੍ਰੀ ਅਕਾਲ ਤੇ ਹੈਪੀ ਨੂੰ ਵੀ ਪਿਆਰ। ਫਿਰ ਆਪਾਂ ਨੇ ਪੱਤਰ ਕਲੋਜ਼ ਕਰਦੇ ਲਿਖਣਾ ਹੈ, ਤੁਹਾਡੀ ਭਤੀਜੀ, ਪੱਪਾ ਫੱਫਾ ਬੱਬਾ।